ਸਰ, ਰੇਟ ਹੈ ਜਿਹੜਾ ਕਾਰ ਦਾ ਵਧਿਆ ਸਰ, ਤੇ two X L, three X L, four X L ਦਾ ਸਰ, ਓਵਰਲੋਡ ਦਾ ਜਿਹੜਾ ਆਪਣਾ ਸੀਗਾ ਓਵਰਸਾਈਜ਼ ਦਾ, ਇਹਨਾਂ ਦੇ ਰੇਟ ਵਧੇ ਨੇ ਸਰ। ਜਿਹੜਾ ਕਾਰ ਦਾ ਸੀਗਾ ਪਹਿਲਾਂ ਪੈਂਹਠ ਰੁਪਏ ਕੱਟਦਾ ਸੀਗਾ, ਇਹਦਾ ਪੰਜ ਰੁਪਏ ਰੇਟ ਵਧਿਆ ਸਰ, ਹੁਣ ਸੱਤਰ ਰੁਪਏ ਅਪ ਡਾਊਨ ਹੋਇਆ ਕਰੂਗਾ ਕਾਰ ਦਾ ਸਰ। ਲੋਕਲ ਪਾਸ ਦੀ ਗੱਲ ਕਰ ਲਈਏ ਸਰ ਆਪਾਂ, ਉਹਦਾ ਦਸ ਰੁਪਏ ਵਧੇ ਨੇ ਸਰ। ਪਹਿਲਾਂ ਸੀਗਾ ਤਿੰਨ ਸੌ ਤੀਹ ਰੁਪਈਆ, ਹੁਣ ਹੋ ਗਿਆ ਸਰ ਤਿੰਨ ਸੌ ਚਾਲੀ ਰੁਪਈਏ। ਸਰ, ਆਪਣੇ ਕੋਲ ਪਹਿਲਾਂ ਨੋਟੀਫਿਕੇਸ਼ਨ ਆਇਆ ਸੀ, ਪਰ ਸਰਕਾਰ ਨੇ ਰੱਦ ਕਰ ਦਿੱਤਾ ਸੀਗਾ ਕਿਸੇ ਕਾਰਨਾਂ ਕਰਕੇ ਜਾਂ ਇਲੈਕਸ਼ਨ ਕਰਕੇ ਲਾ ਲਓ ਤੁਸੀਂ, ਪਰ ਆਪਣੇ ਕੋਲ ਰਾਤੀ ਨੋਟੀਫਿਕੇਸ਼ਨ ਆਇਆ ਸਰ, ਆਪਾਂ ਰਾਤੀ ਲਾਗੂ ਕਰਤੇ ਸੀਗੇ ਬਾਰਾਂ ਵਜੇ ਤੋਂ ਬਾਅਦ।
ਲੇਕਿਨ ਲੋਕ ਹਾਂਜੀ ਸਰ, ਕੀ ਨਾਮ ਹੈ?
ਸਰ, ਮੇਰਾ ਨਾਮ ਜੱਸੀ ਤਰੇੜੀ, toll plaza incharge sir.
Sir, ਜਿੱਦਾਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਖਤਮ ਹੋਣ ਦੇ ਨਾਲ ਹੀ ਹੁਣ ਰੇਟ ਦੇ ਆਧਾਰ ਕਿੰਨੇ ਰੇਟ ਵਧਿਆ ਟੋਲ ਪਲਾਜ਼ਾ ਦਾ?
ਸਰ, ਰੇਟ ਹੈ ਜਿਹੜਾ ਕਾਰ ਦਾ ਵਧਿਆ ਸਰ, ਤੇ two X L, three X L, four X L ਦਾ ਸਰ, ਓਵਰਲੋਡ ਦਾ ਜਿਹੜਾ ਆਪਣਾ ਸੀਗਾ ਓਵਰਸਾਈਜ਼ ਦਾ, ਇਹਨਾਂ ਦੇ ਰੇਟ ਵਧੇ ਨੇ ਸਰ। ਜਿਹੜਾ ਕਾਰ ਦਾ ਸੀਗਾ ਪਹਿਲਾਂ ਪੈਂਹਠ ਰੁਪਏ ਕੱਟਦਾ ਸੀਗਾ, ਇਹਦਾ ਪੰਜ ਰੁਪਏ ਰੇਟ ਵਧਿਆ ਸਰ, ਹੁਣ ਸੱਤਰ ਰੁਪਏ ਅਪ ਡਾਊਨ ਹੋਇਆ ਕਰੂਗਾ ਕਾਰ ਦਾ ਸਰ। ਮੰਨ ਲਓ ਫਿਰ ਉਹ ਤੋਂ ਬਾਅਦ ਹੈਗਾ two X L, three X L sir, ਇਹਨਾਂ ਦਾ ਸੀ ਇੱਕ ਸੌ ਪੰਜਾਹ ਰੁਪਏ ਸਿੰਗਲ, ਹੁਣ ਸਰ ਪੰਜ ਰੁਪਏ ਵੱਧ ਕੇ ਇਹਨਾਂ ਦਾ ਅਪ ਡਾਊਨ ਹੋਇਆ ਕਰੂਗਾ ਦੋ ਸੌ ਪੈਂਤੀ ਦਾ ਸਰ।
ਕੀ ਕਹਿੰਦੇ ਜੋ ਪਾਸ ਹੁੰਦੇ ਆ, ਅਕਸਰ ਦੇਖੇ ਜਾਂਦੇ ਲੋਕਲ ਵਾਲੇ ਪਾਸ ਬਣਾ ਕੇ ਜਾਂਦੇ ਆ, ਉਹਨਾਂ ਦੇ ਕਿੰਨੇ ਰੇਟ ਵਧੇ ਆ?
ਜੀ ਸਰ, ਜਿਹੜਾ ਲੋਕਲ ਪਾਸ ਦੀ ਗੱਲ ਕਰ ਲਈਏ ਸਰ ਆਪਾਂ, ਉਹਦਾ ਦਸ ਰੁਪਏ ਵਧੇ ਨੇ ਸਰ। ਪਹਿਲਾਂ ਸੀਗਾ ਤਿੰਨ ਸੌ ਤੀਹ ਰੁਪਈਆ, ਹੁਣ ਹੋ ਗਿਆ ਸਰ ਤਿੰਨ ਸੌ ਚਾਲੀ ਰੁਪਈਏ। ਲੋਕਲ ਪਾਸ ਜਿਹੜਾ ਇੱਕ ਮਹੀਨੇ ਦਾ ਬਣਦਾ ਹੁੰਦਾ ਸਰ, ਵੀਹ ਕਿਲੋਮੀਟਰ ਦਾਇਰੇ ਦੇ ਬਣਦਾ ਹੁੰਦਾ ਸਰ।
ਕੀ ਲੱਗਦਾ ਦੋ ਹਜ਼ਾਰ ਚੌਵੀ ਦੇ ਪਹਿਲਾਂ ਵੀ ਇੱਕ ਨੋਟੀਫਿਕੇਸ਼ਨ ਆਈ ਸੀ ਕਿ ਰੇਟ ਵੱਧ ਰਿਹਾ, ਲੇਕਿਨ ਉਹ ਤੇ ਬੈਨ ਹੋ ਗਿਆ ਸੀ, ਕੀ ਹੁਣ ਫਿਰ ਰੇਟ ਵਧਣ ਦੇ ਆਸਾਰ ਕੀ ਮੰਨਦੇ ਹੋ?
ਹਾਂਜੀ ਸਰ, ਆਪਣੇ ਕੋਲ ਪਹਿਲਾਂ ਨੋਟੀਫਿਕੇਸ਼ਨ ਆਇਆ ਸੀ, ਪਰ ਸਰਕਾਰ ਨੇ ਰੱਦ ਕਰ ਦਿੱਤਾ ਸੀਗਾ ਕਿਸੇ ਕਾਰਨਾਂ ਕਰਕੇ ਜਾਂ ਇਲੈਕਸ਼ਨ ਕਰਕੇ ਲਾ ਲਓ ਤੁਸੀਂ, ਪਰ ਆਪਣੇ ਕੋਲ ਰਾਤੀ ਨੋਟੀਫਿਕੇਸ਼ਨ ਆਇਆ ਸਰ, ਆਪਾਂ ਰਾਤੀ ਲਾਗੂ ਕਰਤੇ ਸੀਗੇ ਬਾਰਾਂ ਵਜੇ ਤੋਂ ਬਾਅਦ।
ਲੇਕਿਨ ਲੋਕ ਤਾਂ ਬੋਲਦੇ ਹੋਣਗੇ, ਮਹਿੰਗਾਈ ਜਦ ਵਧੀ ਹੈ, ਹੁਣ ਲੋਕ ਤਾਂ ਬੋਲਦੇ ਹੋਣਗੇ ਤੁਹਾਨੂੰ।
ਹਾਂਜੀ ਹਾਂਜੀ ਸਰ, ਨੋਕ ਝੋਕ ਤਾਂ ਹੁੰਦੀ ਆ ਸਰ, ਹਰੇਕ ਬੰਦੇ ਨੂੰ ਆਉਣਾ ਜਾਣਾ, ਰੋਡ ਤੋਂ ਹੀ ਨਿਕਲਣਾ, ਟੋਲ ਦੇਣਾ ਪੈਂਦਾ ਸਰ। ਸਰਕਾਰ ਨੇ ਵਧਾਇਆ ਸੀ, ਆਪ ਤਾਂ ਵਧਾਇਆ ਨਹੀਂ ਸਰ।
ਕੀ ਲੱਗਦਾ ਜਿਹਦਾ ਪੰਜ ਰੁਪਏ ਹੁਣ ਵਧਿਆ, ਇਹ ਘਰ ਦੇ ਵੀ ਅਸਰ, ਖਰਚਿਆਂ 'ਚ ਵੀ ਅਸਰ ਪਏਗਾ?
ਹਾਂਜੀ ਹਾਂਜੀ, ਘਰ ਦੇ ਘਰ ਤੇ ਪੈਟਰੋਲ ਤੇ ਸਾਰੇ ਕਿਤੇ ਹੀ ਅਸਰ ਪੈਣਾ ਸਰ ਇਸ ਚੀਜ਼ ਦਾ।